ਅੱਜ ਤੱਕ ਤਾਂ ਸੀਰੀ ਜਾ ਭੱਜ ਗਿਆ ਸਹੁਰੇ, ਉਹ ਨਹੀਂ ਹੈਗਾ, ਨਾ ਕੋਈ ਆਲੇ ਦੁਆਲੇ ਬੰਦਾ ਦੀਂਹਦਾ। ਅੱਜ ਭਰੀਆਂ ਚੁਕਾਉਣ ਵਾਲਾ ਵੀ ਨਹੀਂ ਕੋਈ। ਚੱਲ ਓਏ ਸ਼ੇਰਾ, ਤੂੰ ਹੀ ਦੇਵੇਂਗਾ ਸਾਥ। ਵਧੀਆ ਤੁਸੀਂ ਚੱਲ ਪਏ, ਜੇ ਨਾ ਤੁਸੀਂ ਚੱਲਦੇ ਨਾ, ਦਾਤੀਆਂ ਨਾਲ ਤਾਂ ਉਰੀ ਗਲ ਜਾਂਦਾ ਕਸ਼ਨ। ਕੋਈ ਦੇਖੀਏ ਆਲੇ ਦੁਆਲੇ ਨਿਗਾਹ ਮਾਰ ਕੇ, ਜੇ ਕੋਈ ਬੰਦਾ ਆਊਗਾ ਨਿਗਾਹ 'ਚ। ਕੱਖਾਂ ਦੀ ਭਰੀ ਲਿਜਾ ਕੇ ਵੀ ਨਹੀਂ ਵੱਢਣ ਵਾਲਾ ਦੀਂਹਦਾ ਅੱਜ ਤਾਂ।
ਪੰਗਾ ਹੀ ਛਿੜ ਗਿਆ। ਮੰਤਰੀ ਨੂੰ ਕਹਿ ਕੇ ਤਾਂ ਬੱਸ ਮੰਗਾ ਲਈ। ਸੀਟਾਂ 52 ਨੇ ਬੱਸ 'ਚ, ਬੰਦੇ ਨੇ ਜਿਹੜੇ ਉਹ ਹਲੇ 6-7 ਕੇ ਚੜ੍ਹੇ ਨੇ, ਨਾ ਕੋਈ ਆਉਂਦਾ ਦਿਖਦਾ ਇੱਧਰਲੇ ਪਾਸੇ। ਇੱਕ ਸੱਤ ਨੂੰ ਕਿਹਾ ਸੀ, ਨਾ ਉਹ ਕਿਤੇ ਦਿਖ ਰਿਹਾ ਕਰਦਾ ਸੀ, 15-20 ਬੰਦੇ ਲਿਆ ਦੂੰਗਾ ਮੈਂ। ਉਹਨੂੰ ਫੋਨ ਹੀ ਲਾ ਲੈਨੇ ਆ।
ਪਾ ਕਦੇ ਵੱਢੇ ਨਹੀਂ, ਐਵੇਂ ਨਹੀਂ ਪਤਾ ਵੀ ਇੱਧਰੋਂ ਜੇ ਵੱਢਦੇ ਨੇ ਕਿ ਇੱਧਰੋਂ, ਉਲਝਿਆ ਪਿਆ ਇੱਕ ਹਵਾ ਛੱਡ ਛੱਡ ਰੱਬ ਉਲਝਾ ਦਿੰਦਾ। ਫੋਨ ਇਹ ਕਿਹਦਾ? ਅੱਛਾ, ਉਹ ਮੇਜਰ ਮਾਸਟਰ ਦਾ, ਭਮੱਕੜ ਦਾ। ਹਾਂ ਸੱਚ, ਉਹਨੇ ਰੈਲੀ ਤੇ ਜਾਣਾ ਅੱਜ, ਬੱਸ ਮੰਗਾ ਰੱਖੀ ਐ, ਬੰਦੇ ਨਹੀਂ ਪੂਰੇ ਹੋਏ ਹੋਣੇ, ਤਾਂ ਹੀ ਕਰਦਾ। ਹੋ ਨਾ ਸਕੇ ਇਸੇ ਤੋਂ ਨਾ ਕੱਖ ਵਢਾਈਏ ਅੱਜ। ਲੈ ਵੀ ਜੱਟਾ ਜੰਗਾੜੀ ਫਿਰ ਤੂੰ ਕਾਹਦਾ, ਜੇ ਅੱਜ ਭਮੱਕੜ ਤੋਂ ਨਾ ਕੱਖ ਵਢਾਏ। ਹਾਂ, ਇਹਨੂੰ ਉਰੀ ਬੁਲਾਉਨੇ ਆ, ਉਰੇ ਬੁਲਾ ਕੇ ਇੱਥੇ ਹੀ ਲਾਉਨੇ ਆ ਸਕੀਮ, ਕਰਦੇ ਆ ਕੋਈ ਨਾ ਕੋਈ ਪਖੰਡ ਜਿਹਾ ਧਾਰ ਲਾਂਗੇ, ਕੱਖ ਤਾਂ ਇਸੇ ਤੋਂ ਵਢਾਉਨੇ ਅੱਜ। ਹੈਲੋ।
ਹਾਂ, ਹੈਲੋ। ਆ ਕਿੱਥੇ ਐ?
ਉਹ ਖੇਤ ਆ ਮੈਂ ਤਾਂ।
ਉੱਥੇ ਕੀ ਮੰਗਦਾ ਤੂੰ? ਬੱਸ ਤਾਂ ਉਰੇ ਖੜੀ ਐ, ਤੈਨੂੰ ਉਡੀਕਣ ਲੱਗ ਰਿਹਾ ਵੀ ਤੇਰੇ 15-20 ਜਣੇ।
ਉਹ ਮੈਂ ਤੁਰ ਕੇ ਗਿਆ ਤੀ, ਮੈਨੂੰ ਲੱਗ ਜੂ ਟਾਈਮ, ਤੂੰ ਆ ਜਾ ਮੋਟਰਸਾਈਕਲ ਤੇ ਆ ਕੇ ਮੈਨੂੰ ਲੈ ਕੇ ਉਰੋਂ, ਬਸ ਚਾੜਨ ਸਾਰ ਮੁੜ ਜੀਂ, ਆ ਤਾਂ ਜਾ ਤੂੰ।
ਚੱਲ ਫਿਰ ਮੈਂ ਆਣਾ ਹੁਣੇ ਛੇੜ ਕੇ ਮੋਟਰਸਾਈਕਲ, ਤਿਆਰ ਹੋ ਜਾ ਮਾੜਾ ਜਿਹਾ, ਉਰਾਂ ਨੂੰ ਤੁਰਿਆ ਆਈਂ। ਚੰਗਾ।
ਹਾਂ, ਆ ਜਾ, ਆ ਜਾ, ਆ ਜਾ। ਆ ਜਾਣ ਦੇ ਉਰੇ। ਇਸੇ ਤੋਂ ਵਢਾਵਾਂਗੇ ਅੱਜ ਕੱਖ। ਦਿੰਨੇ ਆ ਇਹਨੂੰ 15-20 ਬੰਦੇ, ਬਣਾਉਣੇ ਆ ਇਹਨੂੰ ਲੀਡਰ ਕੋਈ ਨਾ। ਅੱਜ ਬਣਾਉਣੇ ਆ ਭਮੱਕੜ ਨੂੰ ਲੀਡਰ। ਚਿੱਟੇ ਕੱਪੜਿਆਂ ਤੇ ਜੇ ਨਾ ਹਰੇ ਦੇ ਦਾਗ ਲਾਏ, ਕੀ ਜਾਣੂਗਾ ਜੱਟ ਨੂੰ। ਆਹ ਪੈਰ ਤੇ ਬੰਨ੍ਹੀਏ ਕਿ ਇਹ ਤੇ ਬੰਨ੍ਹ, ਹਾਂ, ਇਹ ਤੇ ਬੰਨ੍ਹ ਲੈ। ਬਣਾਉਣੇ ਅੱਜ ਉਹਨੂੰ ਲੀਡਰ। ਸਾਨੂੰ ਕਾਹਨੂੰ ਪਤਾ ਵੀ ਸਾਡੇ ਵਰਗੇ ਨੇ ਖਿਚਾ ਕੇ ਫੋਟੋਆਂ ਨਾਲ ਮੰਤਰੀਆਂ ਕੋਲੇ ਬਣਦੇ ਹੋ, ਪੰਪ ਮਾਰਦੇ ਹੋ ਨਾ, 200 ਬੰਦਾ ਤਾਂ ਮੇਰਾ ਤੀ ਜੀ ਇਕੱਲੇ ਦਾ। ਹਾਂ, ਸਾਡੇ ਵਰਗਿਆਂ ਨੂੰ ਵੇਚ ਕੇ ਆਪ ਕਰਦੇ ਹੋ ਲੀਡਰੀਆਂ ਚੌਧਰਾਂ। ਆ ਜਾ, ਬਣਾਉਣੇ ਆ ਤੈਨੂੰ ਅੱਜ ਲੀਡਰ।
ਖੇਤ ਤਾਂ ਉਰੇ ਜੀ ਐ ਇਸ ਦਾ, ਦਿਖਦਾ ਨਹੀਂ ਹੈਗਾ, ਪਰ ਇੱਕ ਗੱਲ ਤਾਂ ਹੈਗੀ ਐ, ਨਜ਼ਾਰਾ ਆ ਜਾਂਦਾ ਆਹ ਚੀਜ਼ਾਂ ਦਾ। ਪੰਜ ਸੱਤ ਬੰਦੇ ਆਪਾਂ ਨੇ ਕਰਤੇ ਉੱਥੇ, ਤੇ 10-12 ਲੱਖੂ ਕਹਿੰਦਾ ਸੀਗਾ, ਤੇ 15-16 ਇਹਦੇ ਵਾਲੇ ਹੋ ਜਾਣਗੇ, ਬੱਸ ਆਪਣੀ ਭਰ ਜਾਊਗੀ। ਮੂਹਰੇ ਖੜ ਕੇ ਇਸ ਤਰ੍ਹਾਂ ਨਾਲ ਮੋਬਾਈਲ ਹੱਥ 'ਚ ਲੈ ਕੇ ਫੋਟੋ ਖਿਚਾ ਲਾਂਗੇ ਸਾਰਿਆਂ 'ਚ, ਫੱਟ ਭੇਜ ਦਾਂਗੇ ਮੰਤਰੀ ਨੂੰ, ਆਪਣੀ ਬੱਲੇ ਬੱਲੇ ਵੀ ਬੰਦੇ ਮੈਂ ਇਕੱਠੇ ਕਰੇ ਨੇ। ਕਿਉਂ ਨਜ਼ਾਰਾ। ਹੁਣ ਚੱਲਦੇ ਆ ਇਹਦੇ ਕੋਲੇ, ਕੀ ਕਹਿੰਦਾ ਇਹ। ਆ ਪਿਆ, ਇਹਨੂੰ ਦੇਖਦੇ ਆ, ਨੌਕਰ ਇਹ ਸੱਤੇ ਐ।
ਆ ਗਿਆ ਓਏ, ਆ ਗਿਆ ਸੱਤ।
ਓਏ ਸੱਤ ਐ, ਉਹ ਪਿਆ ਤੂੰ ਤਾਂ।
ਕੀ ਹਾਲ ਹੈ ਮਾਸਟਰ?
ਠੀਕ, ਵਧੀਆ।
ਉਹ ਮਾਸਟਰਾ, ਕੀ ਹਾਲ ਹੈ? ਠੀਕ ਠਾਕ ਹੈ?
ਵਧੀਆ ਵਧੀਆ।
ਬਹਿ ਜਾ, ਬਹਿ ਜਾ।
ਤੂੰ ਤਾਂ ਹਲੇ ਐਂ ਬੈਠੇ ਐ।
ਓਹੋ।
ਕੀ ਹੋ ਗਿਆ?
ਪੁੱਛ ਨਾ ਕੁਛ।
ਹਾਂ।
ਤੇਰੇ ਕਰਮੇ ਹੌਲੇ ਨੇ, ਹੁਣ ਨੂੰ ਤਾਂ 15 ਬੰਦੇ ਲੈ ਕੇ ਮੈਂ ਬੱਸ 'ਚ ਬੈਠਿਆ ਹੁੰਦਾ।
ਉਹ ਬੱਸ ਤਾਂ ਤਿਆਰ ਐ।
ਉਹ ਮੈਂ ਆਇਆ ਸੀ ਖੇਤ ਗੇੜਾ ਜਿਹਾ ਮਾਰਨ।
ਅੱਛਾ।
ਉਹ ਇੱਥੇ ਇੱਕ ਤਾਂ ਡਿੱਗ ਪਿਆ ਆਪਣਾ ਸੀਰੀ।
ਹਾਂ।
ਉਹਨੂੰ ਤਾਂ ਲਾਣੇਦਾਰ ਲੈ ਕੇ ਗਿਆ ਹੋਇਆ ਦਵਾਈ ਦਵਾਣ, ਗੋਡਾ ਮੁਸ ਗਿਆ।
ਬੜਾ ਮਾੜਾ ਹੋਇਆ ਯਾਰ।
ਮੇਰਾ ਯਾਰ ਤਿਲਕ ਕੇ, ਜੇ ਰਾਤ ਮੀਂਹ ਨਹੀਂ ਪਿਆ।
ਹਾਂ।
ਮੇਰਾ ਤਿਲਕ ਕੇ ਗਿੱਟਾ ਮੁਸ ਗਿਆ।
ਮੋਚ ਪੈ ਗਈ ਹੋਣੀ।
ਹੋਰ। ਉਹ ਇੱਥੇ ਨਾ ਹੱਥ ਲਾ, ਨਾ ਨਾ ਨਾ, ਬਸ ਇੱਥੇ ਨਾ ਹੱਥ ਲਾ।
ਨਾ, ਮੈਂ ਦੇਖ ਲੈਣਾ।
ਨਾ ਨਾ ਨਾ, ਤੇਰਾ ਭਲਾ, ਬਸ ਮੋਚ ਪੈ ਗਈ ਯਾਰ।
ਇਹ ਤਾਂ ਮਾੜਾ ਹੀ ਹੋਇਆ ਯਾਰ ਤੇਰੇ ਨਾਲ।
ਹੋਰ, ਮੈਂ ਤਾਂ ਬਹੁਤ ਉਹ ਮਹਾ ਮਾਸਟਰ ਕੀ ਕਹੂਗਾ। ਹੋਰ।
ਨਹੀਂ, ਫਿਰ ਹੁਣ ਤੂੰ ਤੇਰੇ ਬੰਦੇ?
ਬੰਦੇ ਤਿਆਰ ਬਰ ਤਿਆਰ ਨੇ ਆਪਣੇ, ਇਹੀ ਜਿਹੀ ਕਿਹੜੀ ਗੱਲ ਆ ਮਾਸਟਰਾ, ਚੱਲਾਂਗੇ। ਤੈਨੂੰ ਤਾਂ ਨਹੀਂ ਪਿੱਠ ਦਿੰਦੇ, ਤੇਰੀ ਥੋੜ੍ਹੀ ਯਾਰ ਬੇਇੱਜ਼ਤੀ ਹੋਣ ਦਿੰਦੇ ਆ ਜਿੱਥੇ
ਯਾਰ। ਹੋਰ ਐ ਵੀ ਫਿਰ ਮਾੜੀ ਮੋਟੀ ਚੜ੍ਹਾਈ ਵੀ ਹੋਣੀ ਚਾਹੀਦੀ ਐ।
ਪੱਥਰ ਤੇ ਲਕੀਰ ਆ, ਮਹਾਂ ਤੈਨੂੰ 6 ਮਹੀਨੇ ਚ ਐਨ ਬਣਾ ਦਾਂਗੇ ਲੀਡਰ, ਜੇ ਸਾਡੇ ਮਗਰ ਲੱਗ ਕੇ ਚੱਲਦਾ ਰਿਹਾ। 6 ਮਹੀਨੇ ਚ ਤਾਂ ਮੰਤਰੀ ਭਾਲਦਾ ਫਿਰਿਆ ਕਰੂਗਾ ਤੈਨੂੰ ਵੀ ਮਾਸਟਰ ਕਿੱਥੇ ਐ।
ਬਸ ਤੇਰੀ ਦਇਆ ਰਹੇ।
ਲੈ ਬਸ, ਹਾਂ, ਲੱਤ ਨਾ ਛੇੜਿਆ ਕਰ, ਆਹ ਨਾ ਹਾਂ, ਇੱਧਰ ਇੱਧਰ ਕਰਦੇ ਆ, ਪਿੱਛੇ ਪਿੱਛੇ, ਆਹ ਲੱਤ ਤੇ ਨਾ ਹੱਥ ਲਾ।
ਇੱਥੇ ਵੀ ਦੁਖਦੀ ਐ। ਅੱਛਾ, ਫਿਰ ਤੂੰ ਨਹੀਂ ਚੱਲਦਾ?
ਉਹ ਮੈਂ ਚੱਲਣਾ ਤਾਂ ਹੈਗਾ ਤੀ, ਮੇਰੀ ਸੁਣ ਗੱਲ।
ਹਾਂ।
ਜਦ ਅਸੀਂ ਤੈਥੋਂ ਨਹੀਂ ਭੱਜਦੇ।
ਹਾਂ।
ਹੁਣ ਤੂੰ ਸਾਤੋਂ ਭੱਜਦਾ ਚੰਗਾ ਲੱਗੇਗਾ?
ਮੈਂ ਜਿਹੜਾ ਕਹੇਗਾ ਤੇਰਾ ਉਹੀ ਕੰਮ ਕਰੂੰ।
ਹਾਂ।
ਕੀ ਬੋਲ, ਕਿਹੜਾ ਕਰਨਾ, ਹੁਣੇ ਫੋਨ ਤੇ ਹੁਣੇ ਕਰਾ ਦਾਂਗੇ।
ਮੇਰੀ ਗੱਲ ਸੁਣ, ਫੋਨ ਨੂੰ ਛੱਡ, ਫੋਨ ਵਾਲੇ ਕੰਮ ਸਾਡੇ ਜੱਟਾਂ ਦੇ ਕਾਹਨੂੰ ਨੇ? ਆਪਾਂ ਤਾਂ 10 ਕੁ ਭਰੀਆਂ ਹਰੇ ਦੀਆਂ ਵੱਢਣੀਆਂ ਨੇ।
ਕੀ ਐ?
ਮੈਨੂੰ ਆਹ ਮਜਬੂਰੀ ਹੋ ਗਈ, ਸੀਰੀ ਦੇ ਲੱਗੀ ਸੱਟ, ਨਹੀਂ ਮਰ ਜਾਣਗੇ ਡੰਗਰ ਭੁੱਖੇ, ਘਰੋਂ ਦੇਣਗੇ ਗਾਲਾਂ, ਮੁੜ ਕੇ ਕਿਸੇ ਨੇ 500-400 ਰੁਪਈਆ ਨਹੀਂ ਦੇਣਾ ਜਾਣ ਆਉਣ ਨੂੰ।
ਹਰਾ ਵੱਢਣਾ ਹੈ?
ਉਹ ਗੱਲ ਐ ਨਹੀਂ, ਐ ਨਾ ਸਮਝੀਂ ਵੀ ਤੇਥੋਂ ਹਰਾ ਵਢਾਉਣਾ। ਹੁਣ ਯਾਰ ਤੇਥੋਂ ਹਰਾ ਥੋੜ੍ਹੀ ਵਢਾਉਣਾ, ਚੰਗੇ ਲੱਗਦੇ ਤੇਥੋਂ ਲੀਡਰ ਬੰਦੇ ਤੋਂ? ਕਿੰਨੇ ਸੋਹਣੇ ਤੇਰੇ ਕੱਪੜੇ, ਪੱਗ, ਉਹਦਾ ਇੱਕ ਮਜਬੂਰੀ।
ਉਹ ਮੈਂ ਤਾਂ ਤਿਆਰ ਹੋ ਕੇ ਆਇਆ ਯਾਰ।
ਉਹ ਕੁਛ ਨਹੀਂ ਹੁੰਦਾ ਤਿਆਰ ਕੀ ਆ ਯਾਰ, ਕੱਪੜੇ ਨੇ ਦੁਬਾਰੇ ਪਾ ਲਈਂ। ਬੰਦੇ ਵੀ 15 ਦੇ ਰਿਹਾ ਮੈਂ ਤੈਨੂੰ।
ਭਰੀਆਂ ਕੈ ਨੇ?
ਭਰੀਆਂ 10 ਕੁ ਨੇ ਆਪਣੀਆਂ।
15 ਬੰਦੇ, ਭਰੀਆਂ 10?
ਹਾਂ, ਉਹ ਮੇਰੀ ਗੱਲ ਸੁਣ, ਆਪਾਂ ਮੇਰੇ ਨਾਲ ਦੇਖੀਂ, 10 ਕੁ ਭਰੀਆਂ ਹਰੇ ਦੀਆਂ ਵੱਢ ਕੇ ਸਿੱਟ ਕੇ ਰੇਹੜੇ 'ਚ।
ਫੇਰ ਤਾਂ ਠੀਕ ਹੈ। ਉਹ ਆ ਕੇ ਵੱਢ ਦਾਂਗੇ।
ਉਦੋਂ ਬਾਅਦ ਆਪਾਂ
ਆ ਕੇ ਵੱਢ ਦਾਂਗੇ, ਆਥਣੇ, ਆਥਣੇ ਵੱਢ ਦਾਂਗੇ।
ਉਹ ਮਹਾ ਆ ਕੇ ਯਾਰ ਟਾਈਮ ਰਹੂਗਾ ਕੋਈ? ਆ ਕੇ ਮੰਤਰੀਆਂ ਸ਼ੰਤਰੀਆਂ ਨੂੰ ਵੀ ਮਿਲਣਾ ਹੁੰਦਾ ਤੈਂ।
ਦਿਖਾਏ ਐ।
ਕਿੱਥੇ ਲੀਡਰ ਬੰਦਾ, ਖਬਰ ਹੈ ਤੈਨੂੰ ਕੌਣ ਲੈ ਜੇ।
ਐ ਨਾ, ਵੱਢ ਤਾਂ ਦਿੰਦਾ ਮੈਂ।
ਚੱਲ ਯਾਰ, ਤੇਰੀ ਮਰਜ਼ੀ ਆ, ਨਹੀਂ ਵੱਢਣੇ।
ਉਹ ਫਿਰ ਐ ਵੀ ਤੇਰੀ ਮੋੜਦਾ ਨਹੀਂ, ਚੱਲ ਕੋਈ ਗੱਲ ਨਹੀਂ।
ਚੱਲ ਤੇਰੀ ਮਰਜ਼ੀ ਆ, ਨਹੀਂ ਵੱਢਣੇ ਯਾਰ, ਤੈਨੂੰ ਜਵਾਬ ਤਾਂ ਚੱਲ ਲਾਂਗੜੇ ਲੂੰਜੇ ਬਾਗ ਚੱਲਦੇ ਆ ਯਾਰ, ਛੱਡ ਪਰਾਂ।
ਚੱਲ ਜਿਵੇਂ ਕਹੇਂਗਾ। ਬੈਠ, ਬੈਠ, ਕੋਈ ਗੱਲ ਨਹੀਂ, ਤੂੰ ਬੈਠੇ ਰਹਿ, ਮੈਂ ਤੂੰ ਕਹੇਂਗਾ ਕਿਹੜਾ ਕੰਮ ਮੈਂ ਉਹ ਕਰ ਦੇਣਾ ਤੇਰਾ।
ਆ ਯਾਰ, ਅਸੀਂ ਤਾਂ ਤੇਰੇ ਤੋਂ ਜਾਨ
ਇਹ ਤਾਂ ਮੋਚ ਹੋਰ ਪੈ ਜਾਊਗੀ ਤੈਨੂੰ, ਮੈਂ ਹੀ ਮੋਟਰਸਾਈਕਲ ਤੇ ਬਿਠਾ ਕੇ ਤੈਨੂੰ ਮੈਂ ਲੈ ਜਾਊਂਗਾ।
ਹਾਂ, ਤੂੰ ਐਂ ਕਰ।
ਰੈਲੀ 'ਚ ਚਾਹੇ ਨਾ ਜਾਈਂ, ਬੱਸ 'ਚ ਬੈਠਿਆ ਰਹੀਂ, ਬੱਸ 'ਚੋਂ ਨਾ ਉਤਰੀਂ।
ਦਾਤ ਪਿਆ।
ਜਿੰਨੇ ਵੀ ਅਸੀਂ ਲੈ ਕੇ ਜਾਂਦੇ ਆ ਪਹਿਲਾਂ, ਉਹ ਐਈਂ ਹੁੰਦੇ ਨੇਗੇ, ਕੋਈ ਲਾਂਗੜਾ ਜਾ, ਕੋਈ ਟੇਢਾ ਜਾ, ਕੋਈ ਐਂ ਜੇ, ਉਹਨੂੰ ਸਾਰਿਆਂ ਨੂੰ ਬੱਸ 'ਚ ਬਿਠਾ ਦਿੰਦੇ ਅਸੀਂ ਰੈਲੀ ਤੇ, ਤਾਂ ਉੱਥੋਂ ਫੋਟੋ ਖਿਚਾਣੀ ਹੁੰਦੀ ਹੈ।
ਹਾਂ। ਅੱਛਾ ਅੱਛਾ, ਉਹਦਾ ਕਿ ਲੀਡਰ ਨੂੰ ਦਿਖਾਉਣਾ ਹੁੰਦਾ ਵੀ ਮੇਰੇ ਨਾਲ ਇੰਨੇ ਬੰਦੇ ਆਏ ਨੇ।
ਹਾਂ, ਸਮਝਦਾ ਨਾ? ਹਾਂ ਹਾਂ, ਵੀ ਇੰਨੇ ਬੰਦੇ ਨੇ ਮੇਰੇ ਨਾਲ।
ਜਾਣਦਾ ਤਾਂ ਮੈਂ ਵੀ ਆ ਸਾਰਾ ਕੁਛ, ਮੈਂ ਵੀ ਇਹਨਾਂ ਕੰਮਾਂ 'ਚ ਹੀ ਧੱਕੇ ਖਾ ਕੇ ਹਟਿਆ, ਕਿਤੇ ਤੈਨੂੰ ਐ ਹੋਵੇ।
ਕੰਮ ਵਾਲੇ ਤਾਂ ਕੋਈ ਨਹੀਂ ਹੈ ਹੈਗਾ, ਨਾ ਉਹਨਾਂ ਨੇ ਕੋਈ ਵੋਟ ਹੁੰਦੀ ਆ ਉਹਨਾਂ ਦੀ ਕੋਈ, ਨਾ ਕੋਈ ਸਪੋਰਟ ਹੁੰਦੀ।
ਚੱਲ ਤੂੰ ਐ ਕਰ, ਐ ਕਰ, ਲੈ ਮੈਂ ਖੜਾ ਹੋ, ਖੜਾ।
ਤੂੰ ਮੈਨੂੰ ਬੰਦੇ ਦੱਸ, ਵਗ ਜਾਣਗੇ?
ਓਏ ਹੈਗੇ ਨੇ ਬੰਦੇ ਆਪਣੇ ਕੋਲੇ।
ਹਾਂ, ਚੱਕਿਆ ਹੀ ਨਾ।
ਆਹਾ ਹਾ, ਮੈਨੂੰ ਮਾੜਾ ਜਿਹਾ ਸਹਾਰਾ ਰੱਖੀ, ਦਾਤ ਮੈਂ ਤੈਨੂੰ ਦਿੰਨਾ, 10 ਕੁ ਭਰੀਆਂ ਲੱਪਰ ਦੇ, ਉਦੋਂ ਬਾਅਦ 10 ਕੁ ਭਰੀਆਂ ਇੱਥੇ ਧਰ ਕੇ ਸਿੱਟਦੀ ਰੇੜੇ 'ਚ, ਕਿੱਡੀ ਕੁ ਗੱਲ ਐ।
ਹਾਂ, ਚੱਲ ਮੈਂ ਪੜਦਾ ਨਾ। ਹੈ, ਇਹ ਵੀ ਸੁੱਟਣੀਆਂ ਪੈਣਗੀਆਂ।
ਉਹ ਹੋਰ ਫਿਰ ਹੁਣ ਮੈਂ ਲਗੜਾ ਲੂੰਜਾ ਕਿੱਥੇ ਸਿੱਟੂ ਮਾਸਟਰ? ਚੱਲ ਕਿਰਾ ਐ ਨਾ ਕਰਿਆ ਕਰ।
ਨਹੀਂ, ਚੱਕਣ ਵਾਲਾ ਦਾ ਦੇਖ ਲੈ ਕੋਈ ਯਾਰ, ਮੇਰੀ ਪੱਗ ਨਹੀਂ ਖਰਾਬ ਹੋ ਜੂ।
ਹਾਂ ਓਏ ਐ ਨਾ ਕਰਿਆ ਕਰ ਐ। ਉਹ ਮਹਾ ਪੱਗ ਹੋਰ ਬੰਨ ਲਾਂਗੇ ਇੱਥੇ ਪੱਗਾਂ। ਆਹ ਮੈਂ ਦਿੰਨਾ ਤੈਨੂੰ।
ਬਸ ਤੂੰ ਐ ਕਰ, ਮੰਜੇ ਦੀ ਬੈਠ ਜਾ, ਮੈਨੂੰ ਐ ਦੱਸ ਦੇ ਕਿੱਥੇ ਪਿਆ।
ਨਹੀਂ ਮੈਂ ਖੜਤਾ ਤੇਰੇ ਲਵੇ ਜਾਊਂ, ਕਈ ਵਾਰ ਦਾਤ ਵੱਜਦਾ ਹੁੰਦਾ।
ਉਹ ਮੈਂ ਪੱਟ ਦੂੰ ਐ ਤਾਂ।
ਇਹ 2 ਕੁ ਮਿੰਟ ਦਾਤ ਨਾਲ ਤਾਂ 5 ਮਿੰਟ ਲੱਗਣਗੇ ਬਸ।
ਉਹ ਮੈਂ ਪੱਟ ਦੂੰ, ਕੋਈ ਗੱਲ ਨਹੀਂ, ਤੂੰ ਬਸ ਰੈਲੀ 'ਚ ਬੰਦੇ ਭੇਜ ਦੇ,
ਹਾਂ, ਮਹਾ ਰੈਲੀ ਚ ਤੇਰੀ ਚ ਫੁੱਲ ਜਾਣਗੇ ਬੰਦੇ।
15-20 ਕਰ ਦੇ ਬਸ।
ਆ ਚੱਕ ਦਾਤ।
ਬਸ ਤੇਰੇ ਕੱਖ ਤਾਂ ਐ ਸਮਝ ਲੈ, ਐ ਤੋਂ ਐ ਹੋ ਗਏ।
ਆਹਾ ਹਾਂ, ਲੈ ਪੈਰ ਨਹੀਂ ਥੱਲੇ ਲੱਗਦਾ ਜਮੀ ਵੀ।
ਠੀਕ ਹੈ ਨਾ?
ਆ ਜਾ।
ਆ ਜਾ ਚੱਲ।
ਆਹ ਮਿੰਟ ਮਾਰ ਕੇ ਨਾ ਲਾ ਦੇ ਕੱਖਾਂ, ਲਾਪਰੇ ਲਾ ਦੇ ਲਾਪਰੇ।
ਮਹਾ ਤੂੰ ਦੇਖਦਾ ਜਾਈਂ, ਬਸ ਬੰਦੇ ਭੇਜ ਦਿਆ ਕਰ ਬਸ ਤੈਨੂੰ ਐ ਕਰ ਫਿਰ ਇੱਥੇ ਬੈਠ ਜਾ ਤੂੰ, ਬਸ ਬਾਟਾ ਤਾਂ ਮੈਂ ਆਪੇ ਕਰ ਦੂੰ।
ਆਹਾ ਮਾਂ ਬੰਦੇ ਵਾਧੂ, ਇੱਧਰਲੇ ਪਾਸਿਓਂ ਛੇੜ ਲੈ।
ਠੀਕ, ਇੱਥੇ ਬੈਠ ਜਾ।
ਹਾਂ ਮੈਂ ਬੈਠਾ, ਨਾਲੇ ਮੈਂ ਸੁਣਾਉ ਤੈਨੂੰ ਗੱਲਾਂ, ਨਾਲੇ ਵੜਦੇ ਆ।
ਪੱਕੇ ਜਾਣਗੇ ਬੰਦੇ ਤਾਂ।
ਮਹਾ ਬੰਦੇ ਜਮਾ ਇੱਟ ਵਰਗੇ, 15 ਤੋਂ 20 ਬੰਦੇ ਕਰ ਦੂੰ ਤੇਰੇ। ਹੋਰ ਬੋਲਾ।
ਐਂ ਕਰ, ਤੂੰ ਉਹਨੂੰ ਮਾੜਾ ਮੋਟਾ ਫੋਨ ਫੋਨ ਕਰ।
ਉਹ ਤਾਂ ਮਹਾ ਆਪਣੇ ਤਿਆਰ ਬਰ ਤਿਆਰ ਬੈਠੇ ਨੇ, ਮੇਰੇ ਜਾਣ ਦੀ ਦੇਰ ਹੈ, ਵੜਦੇ ਕਰਾਂ।
ਬਸ ਕੋਈ ਗੱਲ ਨਹੀਂ, ਵੜਤੇ ਤਾਂ ਗਏ ਤਾਂ, ਤੂੰ ਦੇਖਦਾ ਜਾਈਂ, ਹੁਣ ਜਾਣਗੇ ਪੂਰੀ ਹੁੰਦੇ ਨੇ।
ਓ ਹੋ ਹੋ ਹੋ, ਤਾਂ ਸਾਫ ਇਹ ਬਹੁਤ ਵੜਦਾ, ਬੰਦੀ ਬਹੁਤ ਕੰਮ ਦਾ। ਲੈ ਕੇ ਯਾਰ ਹੁਣ ਧਰ ਕੇ ਦਾਤ ਕਰਾਂ, ਭਰੀਆਂ ਪਾ ਲੈ, ਬਹੁਤ ਹੋ ਗਈਆਂ।
ਹਾਂ, ਅੱਛਾ,
ਹਾਂ ਭਰੀਆਂ ਪਾ ਲੈ ਕਰਾਂ, ਭਰੀਆਂ।
ਫਿਰ ਉਹ ਕਿੱਥੇ ਨੇ ਤੇਰੀਆਂ ਰੱਸੀਆਂ?
ਆ ਲਿਆਉਣੇ, ਇੱਕ ਮਿੰਟ ਲਿਆਉਣੇ, ਧਰ ਦੇ ਉਰਾਂ, ਫੜਾ ਮੈਨੂੰ ਦਾਤ।
ਲੈ, ਬੰਦੇ ਤਾਂ ਹੈਗੇ ਨੇ
ਇਹ ਆਹ ਬੰਦੇ ਮਾ ਬਾਬੂ, ਬੰਦੇ ਦਾ ਮੈਨੂੰ ਜਾਣਦੇ ਤਾਂ ਬੰਦਿਆਂ ਲਵੇ।
ਕਿਤੇ ਉਹੀ ਨਾ ਫਿਰ ਉੱਥੇ ਇਕੱਲਾ ਜਾ ਵਗ ਜਾ ਮੈਂ।
ਉਹ ਤੂੰ ਭਰੀਆਂ ਸਿੱਟ ਕੇ ਰਾਂ, ਭਰੀਆਂ ਸਿੱਟ ਕੇ ਆਪਣਾ ਕੰਮ ਨਿਬੜ ਗਿਆ।
ਕਿੱਥੇ ਨੇ ਉਹ?
ਲਿਆ ਰੱਸੀਆਂ।
ਹਾਂ ਹਾਂ ਹਾਂ, ਬਸ ਲੈ ਫੜ।
ਆ ਗਿਆ ਇੱਥੇ ਵਿਛਾ। ਆਹ ਮੈਂ ਤਾਂ ਅੱਜ ਬਸ ਅੱਜ ਤੋਂ ਤਾਂ ਰੱਬੇ ਬਣ ਕੇ ਆ ਗਿਆ ਮੇਰੇ ਵਾਸਤੇ ਤਾਂ ਜਮੀ ਤੂੰ।
ਬੰਦੇ ਤਾਂ ਹੈਗੇ ਨੇ,
ਮਹਾ ਬੰਦੇ ਪੂਰੇ ਜਮਾ ਬੰਦੇ ਹੁਣ ਚਾੜ ਦੇਣਾ ਤੇਰੀ ਬੱਸ 'ਚ ਫੜ ਫੜ ਕੇ, ਤੂੰ ਦੇਖਦਾ ਜਾਈਂ।
ਪੰਜ ਚਾਰ ਬੰਦੇ ਚੜਦੀ।
ਹਾਂ ਪਾ ਪਾ ਪਾ।
ਅੱਛਾ, ਬੰਦੇ ਹੈਗੇ ਨੇ
ਮੈਨੂੰ ਤਾਂ ਐ ਲੱਗਦਾ ਵੀ ਜਿਵੇਂ ਅਧਰੰਗ ਜੇ ਦੀ ਸ਼ਿਕਾਇਤ ਹੋਵੇ।
ਤੇ ਬੰਦੇ
ਬੰਦੇ ਪੂਰੇ ਨੇ ਬੰਦੇ, ਮਹਾ ਤੂੰ ਚੱਲ ਤਾਂ।
ਪੂਰਾ ਪੂਰਾ ਨਾ ਵਗ ਜਾਣ ਪੱਕਾ।
ਨਹੀਂ ਜਾਂਦੇ, ਨਹੀਂ ਜਾਂਦੇ। ਲੈ ਮੈਂ ਬਣਾ ਦਾਂ, ਚੱਲ ਇੰਨਾ ਕੁ ਤਾਂ ਮੈਂ ਕਰਦਾ ਤੇਰੇ ਨਾਲ। ਆਹ ਬੰਨ ਇਹਨੂੰ, ਬੰਨ ਬੰਨ ਕਰ ਬੰਨ।
ਲੈ, ਬੰਦੇ ਹੈਗੇ ਨੇ।
ਬੰਦੇ ਹੈਗੇ।
ਉਹ ਮੈਨੂੰ ਐ ਮੇਰਾ ਦਿਲ ਜਾ ਥੋੜਾ ਜਿਹਾ ਕਾਉ ਮੂੰਹ ਜੀ ਕਰੀ ਜਾਂਦਾ ਜੀ,
ਮਹਾ ਅੱਜ ਤੈਨੂੰ ਲੀਡਰ ਬਣਾ ਦਾਂਗੇ, ਮੰਤਰੀ ਤੈਨੂੰ ਦੋਏ ਹੱਥਾਂ ਦੀ ਥਾਪੀ ਦੇਊ, ਇੰਨੇ ਬੰਦੇ ਚਾੜ ਦਾਂਗੇ ਬਸ। ਚੱਲ ਚੱਲ ਬੰਨ ਕਰ ਬੰਨ।
ਬਾਜੇ ਆਉਂਦਾ ਰਿਹਾ ਬਾਈ।
ਮੈਂ ਵੀ ਲੇਟ, ਆਪਾਂ ਲੇਟ ਹੋ ਰਹੇ ਹਾਂ।
ਇਹ ਬਣ ਗਈ ਗੱਲ।
ਹਾਂ ਲੇਟ ਹੋ ਰਹੇ ਹਾਂ, ਲੇਟ ਆਪਾਂ।
ਇਹੋ ਜਿਹੇ ਬੰਦੇ ਚਾਹੀਦੇ ਨੇ ਜਿਹੜੇ 15-20 ਦੇ ਦਿਨ ਆਪਾਂ ਤਾਂ ਲੀਡਰ ਬਣੇ ਖੜੇ ਆ।
ਹਾਂ ਹਾਂ,
ਲੱਚਕਾ
ਇਹ ਲੈ ਧਰ ਪੱਗ ਤੇ ਇਹ।
ਪੱਗ ਦੇ ਨਹੀਂ ਉਹ ਯਾਰ, ਹੈ ਬੰਦੇ ਹੈਗੇ ਨੇ ਪੱਕਾ।
ਹਾਂ ਹਾਂ, ਕੁਛ ਨਹੀਂ ਹੁੰਦਾ ਯਾਰ। ਬੰਦੇ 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 ਬੰਦੇ। ਹਾਂ ਹਾਂ, ਮਹਾ ਜਮਾ ਤੈਨੂੰ ਲੀਡਰ ਬਣਾ ਦੇਣਗੇ।
ਬਸ ਠੀਕ ਠੀਕ ਹੈ।
ਓ ਹੋ ਹੋ ਹੋ, ਆ ਵੀ ਲੀਡਰ ਬਣਨਾ ਬੜਾ ਔਖਾ ਯਾਰ। ਰੈਲੀਆਂ 'ਚ ਬੱਸਾਂ ਭਰਨੀਆਂ ਬੜੀਆਂ ਔਖੀਆਂ ਨੇ, ਉਹ ਤਾਂ ਮੂੰਹ ਚੱਕ ਕੇ ਕਹਿ ਦਿੰਦੇ ਨੇ ਉੱਪਰੋਂ, ਅੱਜ ਲਿਆਓ 150 ਬੰਦਾ।
ਐਂ ਕਰ।
ਉਹ ਬੰਦੇ ਤਾਂ ਤਿਆਰ ਨੇ।
ਬੰਦੇ ਮਖਾਂ ਤਿਆਰ ਬਰ ਤਿਆਰ ਨੇ, ਦੋ ਫੋਨ ਆ ਗਏ ਬੰਦਿਆਂ ਦੇ।
ਲੈ।
ਐਂ ਕਰ।
ਪੱਕਾ?
ਆ ਫੜ।
ਇਹ ਕਾਹਦੇ ਵਾਸਤੇ?
ਆਪਣੀ ਮੋਟਰ ਚੱਲੂ ਰਾਤ ਨੂੰ, ਨਹੀਂ ਲਾਣੇਦਾਰ ਵੜ ਵੜ ਖਾਊਗਾ, ਮਨ ਕਰੇ ਚਾਰ ਕੌਲੀਆਂ ਚੱਕ ਕੇ ਪਰਾਂ ਵਗਾ ਦੂਗਾ ਆਪਣੀਆਂ।
ਕੀ ਕਰਾਂ ਇਹਦਾ ਹੁਣ?
ਮੈਂ ਕਰਾਂ।
ਹਾਂ।
10-15 ਕੁ ਨੱਕੇ ਨੇ।
ਉਹ ਯਾਰ, ਰੈਲੀ ਤੇ ਲੇਟ ਹੋਈ ਜਾਂਦੇ ਆ।
ਜਮੀ ਨਹੀਂ ਹੁੰਦੇ ਲੇਟ, ਬੰਦਿਆਂ ਨਾਲ ਹੀ ਜਾਵੇਂਗਾ ਰੈਲੀ ਤੇ। ਜੇ ਮੈਂ ਜਾਊਂ ਬੰਦੇ ਲੈ ਕੇ ਫੇਰ ਏ ਬੱਸ ਤੁਰੂਗੀ, ਬਿਨਾਂ ਮਖਾਂ ਪੂਰੇ ਨੇ ਬੰਦੇ ਜਮਾਂ, ਤੂੰ ਐਂ ਕਰ।
ਬੰਦੇ ਹੈਗੇ ਨੇ? ਹਾਂ।
15 ਕੁ ਨੱਕੇ ਕਰਕੇ ਆ ਆਪਣੇ, 15 ਕੁ ਨੱਕੇ ਨੇ, ਨਹੀਂ ਤਾਂ ਮੈਂ ਕਰਨਾ, ਮੈਂ ਤਾਂ ਜੀ ਥੋੜ੍ਹੀ ਕਰਦਾ ਤੇਥੋਂ ਕਹਾਉਣ ਨੂੰ। ਚੱਲ ਜੇ ਯਾਰ ਬਾਹਲਾ ਕਰਦਾ, ਮੈਂ ਕਰ ਆਉਣਾ।
ਨਾ ਚੱਲ, ਮੈਨੂੰ ਫੜਾ ਨਾ, ਤੂੰ ਔਖਾ ਹੋਵੇਂਗਾ ਯਾਰ।
ਚੱਲ ਮੈਨੂੰ ਪਤਾ ਤੇਰਾ ਮੂੰਹ ਹੋਰ ਲੋਟ ਜੇ ਹੋ ਰਿਹਾ ਯਾਰ।
ਓਏ ਐਂ ਆ, ਮੈਂ ਦੇਖੀਂ ਉੱਥੇ ਜਾਣਾ ਵੀ ਆ, ਦੇਖੀਂ ਪਹਿਲਾਂ ਮੇਰੀ ਪੱਗ ਖਰਾਬ ਹੋ ਗਈ।
ਜਿੰਨਾ ਟਾਈਮ ਖਰਾਬ
ਹੱਥ ਖਰਾਬ ਹੋ ਗਏ, ਮੈਂ ਹਰਾ ਵੱਢਿਆ।
ਜਿੰਨਾ ਟਾਈਮ ਖਰਾਬ ਕਰੇਂਗਾ, ਉਨੀ ਆਪਾਂ ਨੂੰ ਸਮਾਂ ਲੱਗੂ।
ਚੱਲ ਮੈਂ
ਕਰਕੇ ਆ ਨੱਕੇ।
ਐ ਖਾਲੋ ਖਾਲ ਵਗ ਜਾ।
ਖਾਲੋ ਖਾਲ ਸਿਰੇ ਤੋਂ ਲੱਗ ਜੀਂ, ਸਾਰੇ ਕਿਆਰਿਆਂ 'ਚ ਇੱਕ ਇੱਕ ਨੱਕਾ ਕਰ ਦੀਂ।
ਹਾਂ।
ਆਪੇ ਆ ਕੇ ਹੱਥ ਨੇ ਸੀਰੀ ਆਪਦੇ ਸੈੱਟ ਕਰ ਲੂਗਾ।
ਇਹ ਕਿੱਥੋਂ ਸਿਆਪਾ ਛੇੜਤਾ ਹੁਣ ਆ, 15 ਨੱਕੇ ਹੋ।
ਭੱਜ ਕੇ ਜਾ ਕਰਾਂ।
ਅੱਗੇ ਤਾਂ ਇੱਕ ਡੱਬਾ ਦੋ ਡੱਬੇ ਧਰ ਲੈਂਦੇ ਤੇ ਗੱਡੀ 'ਚ, ਬੱਸ 'ਚ, ਜਾਂ ਕੋਈ ਥੋੜ੍ਹਾ ਮੋਟਾ ਸੁੱਕਾ ਮਾਲ, ਬੰਦੇ ਜਿੰਨੇ ਮਰਜ਼ੀ ਲੈ ਜਾਂਦੇ ਤੇ। ਆਹ ਹੁਣ ਪਤਾ ਨਹੀਂ ਕਹੇ ਜਿਹੇ ਬੰਦੇ ਹੋ ਗਏ, ਇਹਦਾ ਸਿਆਪਾ ਹੀ ਛਿੜ ਗਿਆ ਹੁਣ ਤਾਂ, ਕਿਹੜੇ ਲੀਡਰ ਬਣਾ ਹੋਊਗਾ। ਚੱਲ ਬਾਈ, ਅੱਗੇ ਕਰਦੇ ਆ ਕੰਮ। 15 ਬੰਦੇ, 15 ਬੰਦਿਆਂ ਦਾ ਇੱਕ ਚੱਕਰ 'ਚ ਕਰਨਾ ਪਊ। ਬਹੁਤ ਔਖਾ ਕੰਮ ਹੈ ਬਾਈ ਇਹ ਤਾਂ, 15 ਬੰਦੇ।
ਕਰ ਆਇਆ ਮਾਸਟਰਾ?
ਉਹ ਕਰ ਆਇਆ ਓਏ, ਤੇ ਤਾਂ ਹੈਗੇ ਨੇ।
ਮਖਾਂ 15 ਬੰਦੇ ਤਾਂ 15 ਦੇ 20 ਕਰ ਦੂੰ ਬੰਦੇ ਤਾਂ, ਐਂ ਕਰ।
ਉਹ ਫੋਨ ਆ ਗਿਆ ਸੀ ਉਹਨਾਂ ਦਾ, ਕਹਿੰਦੇ ਵੀ ਬੱਸ ਤੁਰਨ ਵਾਲੀ ਹੈ।
ਮੇਰੀ ਗੱਲ ਸੁਣ।
ਹਾਂ।
ਮੈਨੂੰ ਹੁਣੇ ਫੋਨ ਆਇਆ ਹੈਗਾ।
ਹਾਂ।
ਉਹ ਇੱਕ ਤਾਂ ਮਾੜੂ ਕਾ ਜੈਲਾ ਹੈ।
ਹਾਂ।
ਇੱਕ ਉਹ ਉਹਨਾਂ ਦਾ ਹੈ, ਲੰਬੜਾਂ ਦਾ ਭੋਲਾ।
ਹਾਂ।
ਉਹ ਵੀ ਆਪਣੇ ਨਾਲ ਚੱਲਣਗੇ, ਦੋ ਦੋ ਬੰਦੇ ਲਿਜਾਣਗੇ ਉਹ। ਉਹ 10 ਕੁ ਭਰੀਆਂ ਤਾਂ ਮਾੜੂ ਕੇ ਜੈਲੇ ਦੀਆਂ ਨੇ।
ਹਾਂ।
ਅਦਾਲਤ ਨੂੰ ਲੈ ਚੱਲਦੇ ਆਪਾਂ।
ਹਾਂ।
15 ਕੁ ਉਹਦੀਆਂ ਭੋਲੇ ਦੀਆਂ ਨੇ।
ਉਹ ਫਿਰ 15 ਬੰਦੇ।
ਉਹਨਾਂ ਦੇ ਵੀ ਨੱਕੇ ਠੱਕੇ ਕਰਨ ਵਾਲੇ ਨੇ। ਚੱਲ ਅੱਜ ਆਪਾਂ, ਮਿੰਟ ਲੱਗੂ ਮੋਟਰਸਾਈਕਲ ਤੇ, ਨਾਲੇ ਹਰਾ ਵਢਾ ਲਿਆਉਂਦੇ ਆ, ਨਾਲੇ ਆਪਾਂ ਉਹਨਾਂ ਦੇ ਨੱਕੇ ਨੁੱਕੇ ਕਰਾ ਆਉਂਦੇ ਆ। ਦੋ ਦੋ ਚਾਰ ਚਾਰ ਬੰਦੇ ਉਹ ਲੈ ਚੱਲਣਗੇ, 15 ਬੰਦੇ ਆਪਣੇ ਪੱਕੇ ਨੇ, 25 ਬੰਦੇ ਕਰਤੇ ਤੇਰੇ।
ਓ ਬਾਈ।
ਆਜਾ, 10 ਮਿੰਟ ਲੱਗਣਗੇ, ਉਹਨਾਂ ਦਾ ਵੀ ਨਾਲ ਕੰਮ ਧੰਦਾ ਕਰਾ ਕੇ ਨਿਬੜਿਆ ਕੇ ਨਾਲੇ ਲੈ ਚੱਲਾਂਗੇ, ਆ ਜਾ।
ਔਖਾ ਨਹੀਂ ਕੰਮ ਇਹ?
ਉਹ ਮਖਾਂ ਕਾਹਨੂੰ ਐ ਔਖਾ?
ਬੰਦੇ ਤਾਂ ਹੈਗੇ ਨੇ।
ਬੰਦੇ ਹੈਗੇ ਨੇ, ਧਰ ਮੋਢੇ ਤੇ।
ਚੱਲ।
ਆ ਜਾ।
ਇਹ ਵੀ ਕਰਦਾ ਨੇ ਕੰਮ ਤੇਰਾ।
ਮਖਾਂ ਹੁਣ ਦੇਖੀਂ ਤਾਂ ਤੂੰ। ਹਾਂ, ਹਾਂ।
ਆਈ ਰੈਲੀ ਤੇ ਹੈਂ?
ਮੋੜ ਮੋਟਰਸਾਈਕਲ ਕਿਨਾ।
ਮੋਟਰਸਾਈਕਲ ਮੈਂ ਮੋੜਦਾ।
ਹਾਂ।
ਚੰਗਾ ਫਿਰ ਤਾਂ 15 ਬੰਦੇ ਨੇ।
ਹਾਂ, 15 ਬੰਦੇ। ਇਹ ਮੈਨੂੰ ਬਿਠਾ ਤਾਂ ਲੈ। ਉਹ ਭੱਜ ਵੀ ਗਿਆ। ਵੱਡਾ ਲੀਡਰ ਹੈ। 15 ਬੰਦੇ, 20 ਬੰਦੇ ਦੇ ਦਿਓ ਇਹਨਾਂ ਨੂੰ ਬੰਦੇ। ਅਜੇ ਤਾਂ ਦੱਸੋ, ਮੈਂ ਚਾਰ ਪੰਜ ਘਰਾਂ ਦੇ ਹੋਰ ਕੱਖ ਵਢਾ ਕੇ ਪੈਂਡਾ ਛੱਡਦਾ, ਵਧੀਆ ਰਿਹਾ ਤੂੰ ਲੰਘ ਗਿਆ। ਰੈਲੀਆਂ 'ਚ ਭੇਜ ਦੋ ਬੰਦੇ। ਚੱਲ ਨੀ ਕਹੀਏ, ਨਾਲੇ ਨੱਕੇ ਹੋ ਗਏ, ਨਾਲੇ ਹਰਾ ਵਢ ਗਿਆ। ਆਪਾਂ ਤਾਂ ਕੁੱਟੀਏ ਚੱਲ ਕੇ ਤਾਂ ਸੁਣ।